ਹਿਸ਼ਾਲਪੁਰ ਦੇ ਬਸਤੀਆਂ ਖਾਨਕੇਲਾ ਦਾ ਦੌਰਾ ਕੀਤਾ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਿਸ਼ਾਲਪੁਰ ਕਨਸੀਸੈਂਸੀ ਦੇ ਵਿੱਚ ਜਿੱਥੇ ਕਾਰਪੋਰੇਸ਼ਨ ਫਾਲ ਕਰਦੀ ਉੱਥੇ ਨਾਲ ਥੋੜਾ ਪਿੰਡੂ ਇਹਦੀ ਆ ਵੀ ਆ ਇਸ ਪਿੰਡੂ ਇਹਦੀ ਜਿਹੜੀ ਜਲਾ ਪ੍ਰੀਸ਼ਦ ਆ ਉਹ ਬਜਵਾੜੇ ਦੀ ਆ ਜਿੱਥੋਂ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਸਰਦਾਰ ਅਖਵਾਲ ਸਿੰਘ ਧਾਮੀ ਉਹ ਸ਼ਾਮਨੀ ਕਾਲੀਵਾਲ ਦੇ ਉਮੀਦਵਾਰ ਉਮੀਦਵਾਰ ਸਾਜ ਬਚਰ ਰਹੇ ਆ। ਔਰ ਜਦ ਤੀ ਇਹ ਨੋਮੀਨੇਸ਼ਨ ਫਾਈਲ ਹੋਈ ਆ। ਉਸ ਤੋਂ ਬਾਅਦ ਤਕਰੀਬਨ 52 ਪਿੰਡਾਂ ਦੇ ਵਿੱਚ ਲੱਗ ਪਾ ਕੇ ਸਾਰੇ ਸੀਨੀਅਰ ਆਗੂ ਸੰਦੀਪ ਪਲਵਾਰ ਜੀ ਮੇਰਾ ਵੀਰ ਸਰਦਾਰ ਜਤਿੰਦਰ ਸਿੰਘ ਲਾਲੀਵਾਜਵਾਦੇ ਸਮਝੇ ਤੌਰ ਤੇ ਸਾਰੇ ਸਰਕਲ ਚ ਜੇਦਾਰ। ਉਹ ਸਾਰੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਕਿਉਂਕਿ ਬਲਾਕ ਸੰਪਤੀ ਦੇ 8 ਹਲਕੇ ਆ। ਜ਼ਿਲ੍ਹਾ ਪ੍ਰੀਸ਼ਦਾਂ ਇੱਕ ਹਾਲਗਾ ਉਥੇ ਉਹ ਮਹਿਮ ਨੂੰ ਆਪਣੀ ਨੂੰ ਤੇਜ ਕਰ ਰਹੇ ਆ ਤੇ ਮੈਂ ਕਹਿ ਸਕਦਾ ਕਿ ਜਿਹੜਾ ਪਿੰਡੂ 49 ਜਿਹੜੇ ਪਿੰਡੇ ਆ ਦੇ ਵਿੱਚ ਉਹਨਾਂ ਦੇ ਵਿੱਚ ਉਹ ਨਹੀਂ ਕਾਲੀਦਲ ਨੂੰ ਭਰਮਾ ਹੰਗਾਰਾ ਮਿਲ ਰਿਹਾ ਉਹਦੇ ਦੋ ਕਾਰਨ ਆ ਇੱਕ ਤਾਂ ਮੌਜੂਦਾ ਸਰਕਾਰ ਦੇ ਖਿਲਾਫ ਲੋਕਾਂ ਦਾ ਜਿਹੜਾ ਗੁਆਰਿਆ ਉਹ ਫੱਟਣ ਨੂੰ ਤਿਆਰ ਆ ਦੂਜਾ ਜਿਹੜਾ ਕੈਂਡੀਡੇਟ ਆ ਉਹਦੀ ਵੀ ਚੋਣ ਜਿਹੜੀ ਬਹੁਤ ਮਨਸਰ ਕਰਦੀ ਆ ਤੇ ਕੁਵਾਲ ਸਿੰਘ ਧਾਮਨੀ ਇਹ ਆਪ ਵੀ ਵਜਾਤੇ ਖੁਦ ਆਪਣਾ ਕਾਰੋਬਾਰੀ ਵੀ ਆ ਤੇ ਨਵਾਂ ਜੋਦ ਦਾ ਸਾਡਾ ਇਹ ਬੇਟਾ ਆ ਸੋ ਸਾਰੇ ਬਾਕੀ ਸੀਨੀਅਰ ਅਫਸਰਕਲ ਜੇਹਦਾਰ ਉਹ ਸਾਰੇ ਇਸ ਮਹਿਮੇ ਦੇ ਵਿੱਚ ਕੋਦਿਓ ਆ ਤੇ ਮੈਨੂੰ ਪੂਰਨ ਆਸ ਵੀ ਆ ਕਿ ਜਿਹੜੇ ਟੀਮ ਪਰ ਸਾਰਿਆਂ ਦਾ ਇਕੱਠਾ ਹੋਵੇ ਫਿਰ ਉਹਦੇ ਵਿੱਚੋਂ ਫਰੂਟ ਫੁੱਲ ਜਿਹੜਾ ਆ ਉਹ ਰਿਜ਼ਲਟ ਵੀ ਨਿਕਲਦਾ ਪਰ ਸਰਕਾਰਾਂ ਜਿਹੜੀਆਂ ਆ ਇਹਨਾਂ ਦਾ ਜਿਹੜਾ ਹਾਲ ਆ ਉਹ ਇਹੋ ਜਿਹੇ ਅੱਗੇ ਜਿਹੜੀਆਂ ਵੀਡੀਓ ਦੇ ਹਲਕੇ ਚ ਵੀਡੀਓ ਕੋਲ ਜਾਂਦੇ ਦਫ਼ਤਰੋਂ ਲਿਸਟਾਂ ਹਾਸਲ ਕਰਦੇ ਪਿੰਡਾਂ ਦੀਆਂ ਉਹਦੇ ਵਿੱਚ ਕੁਝ ਹੋਰ ਹੁੰਦਾ ਤੇ ਜਿਹੜੀਆਂ ਡੀਸੀ ਆਫਿਸ ਤੋਂ ਮਿਲਦੀਆਂ ਉਹਨਾਂ ਦੇ ਵਿੱਚ ਹੋਰ ਹੁੰਦਾ ਮਸਲਾ ਨੇ ਇਸੇ ਹਲਕੇ ਦੇ ਦੋ ਪਿੰਡ ਆ ਇੱਕ ਅਜਵਾਲ ਅਜਵਾਲ ਸ਼ਾਹ ਜਿਹੜਾ ਸੀ ਹਲਕੇ ਦਾ ਪਿੰਡ ਆ ਤੇ ਇੱਕ ਆਦਮੋ ਵਾਲਿਆ ਜਿਹੜਾ ਹਿੜਾਪੁਰ ਕੌਨਸਟਿਟੂਐਂਸੀ ਦਾ ਪਿੰਡ ਆ ਇਹਨਾਂ ਦੀ ਜੇ ਵੀਡੀਓ ਦੇ ਕੋਲ ਜਾਓ ਤੇ ਵੀਡੀਓ ਕੋਲੋਂ ਇਹ ਦੋਏ ਹਲਕੇ ਜਿਹੜੇ ਆ ਉਹ ਮਿਸ ਮਿਲਦੇ ਆ ਕਿਉਂਕਿ ਹਰ ਤੋਂ ਖਾਨਪੁਰ ਜਿਹੜੀ ਸਾਡੀ ਜ਼ਿਲ੍ਹਾ ਪ੍ਰਸ਼ਾਸਨ ਦੀ ਆ ਉਹ ਹਲਕੇ ਸ਼ਾਮ ਜਰਾਸੀ ਚ ਪੈਂਦੀ ਆ ਤੇ ਦੋਏ ਪਿੰਡ ਉਹਦੇ ਵਿੱਚੋਂ ਇਹ ਜਿਹੜੇ ਮਿਸਿਆ ਤੇ ਜੱਲੇ ਹਜ਼ਾਰਪੁਰ ਕੌਨਸੀ ਜੈਂਸੀ ਦੇ ਵਿੱਚੋਂ ਡੀਸੀ ਤੋਂ ਲਿਸਤ ਲਈ ਜਾਂਦੀ ਆ ਉਹਦੇ ਵਿੱਚ ਇਨਕਲੂਡ ਕੀਤੇ ਆ ਮੇਰਾ ਕਹਿਣ ਤੋਂ ਭਾਵ ਕਿ ਸਮੱਸਿਆਵਾਂ ਮੈਂ ਇਹੋ ਜਿਹੀਆਂ ਕ੍ਰੀਏਟ ਕੀਤੀਆਂ ਜਾ ਰਹੀਆਂ ਜਿਨ੍ਹਾਂ ਦਾ ਸਮੇਂ ਸਿਰ ਅਨੁਸਾਰ ਹਲਕੜਨਾ ਬਹੁਤ ਜ਼ਰੂਰੀ ਆ ਮੈਂ ਹੁਣ ਚਾਵਜਰਾਸੀ ਹਲਕੇ ਦੇ ਵਿੱਚ ਪਿੰਡਾਂ ਜਾ ਕੇ ਆਇਆ ਸਰਪੰਚਾਂ ਨੂੰ ਸ਼ਰਅ ਆਮ ਥ੍ਰੈਟ ਕੀਤਾ ਜਾ ਰਿਹਾ ਕਿ ਜੇ ਪਿੰਡ ਦੇ ਵਿੱਚੋਂ ਵੋਟਾਂ ਘੱਡੀਆਂ ਤੇ ਐਡਮਿਨਿਸਟਰेटर ਲਾ ਦਾਂਗੇ ਸੋ ਮੈਂ ਕਹਾਂ ਉਹ ਘੱਡੀਆਂ ਸੋਚ ਜਿਹੜੀ ਆ ਕਿਸੇ ਵੇਲੇ ਦੂਸਰੀਆਂ ਪਾਰਟੀਆਂ ਦੀ ਤਾਂ ਰਹੀ ਆ ਪਰ ਆਪ ਵਾਲੇ ਸਾਰੀਆਂ ਪਾਰਟੀਆਂ ਨੂੰ ਛੱਡ ਗਏ ਜਿੰਨੀ ਬੋਸ਼ਾ ਕਰਦੀ ਇਹ ਪਾਰਟੀ ਇਸ ਵੇਲੇ ਖਲਾਰ ਰਹੀ ਆ ਮੇਰੇ ਖਿਆਲ ਕੋਈ ਹੋਰ ਪਾਰਟੀ ਨੇ ਐਵੇਂ ਕਦੇ ਬਣੀ ਸੀ ਅਕਾਲੀ ਸਰਕਾਰ ਵੀ ਰਹੀ ਆ ਉਹਦੇ ਵਿੱਚ ਕਦੇ ਵੀ ਇਦਾਂ ਦੀਆਂ ਨਫਦੀ ਭਰੀਆਂ ਗੱਲਾਂ ਕਦੇ ਵੀ ਨਹੀਂ ਸੀ ਦੇਖਣ ਨੂੰ ਮਿਲਦੀਆਂ ਸੋ ਅੱਜ ਮੈਂ ਇਹ ਕਹਿ ਸਕਦਾ ਕਿ ਆਪ ਵਾਲੀ ਜਿਹੜੀ ਸਰਕਾਰ ਆ ਕਿਉਂਕਿ ਟੋਟਲ ਫੇਲਿਅਰ ਆ ਕੋਈ ਲੋਕਾਂ ਨੂੰ ਆਮ ਹੁੰਦਾ ਵੀ ਜੇ ਸਰਕਾਰ ਹੋਵੇ ਤਾਂ ਕੋਈ ਫਾਇਦਾ ਲਈ ਹੁਣ 6 ਮਹੀਨੇ ਦੀ ਸਾਰੀ ਗੱਲ ਰਹਿ ਗਈ ਆ ਤੇ ਇਸ ਕਰਕੇ ਇਹ ਜਿਹੜੇ ਹੱਥ ਕੰਡੇ ਆ ਉਹ ਜਿਦਾ ਆਪਾਂ ਦੇਖਦੇ ਆਂ ਕਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਅਪਣਾਏ ਸੀ ਇਸੇ ਤਰ੍ਹਾਂ ਬਾਕੀ ਇਹ ਜਲਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਵਿੱਚ ਵੀ ਬਣਾ ਰਹੇ ਆ ਸੋ ਮੈਂ ਸਾਰਿਆਂ ਨੂੰ ਸਾਡੇ ਦੋਏ ਜੋੜੇ ਬੈਠੇ ਸੰਜੀਵ ਤਲਵਾਰ ਜੀ ਸਰਦਾਰ ਜਤਿੰਦਰ ਸਿੰਘ ਲਾਲੀ ਆਵਾਜ਼ਵਾ ਤੇ ਸਾਰੇ ਇਹਨਾਂ ਦੇ ਨਾਲ ਦੇ ਸਾਥੀ ਇਹਨਾਂ ਸਾਰਿਆਂ ਨੂੰ ਮੈਂ ਬੇਨਤੀ ਵੀ ਕੀਤੀ ਆ ਕਿ 14 ਤਰੀਕ ਦਿਨ ਬਹੁਤ ਥੋੜੇ ਰਹਿ ਗਏ ਆ ਆਪੋ ਆਪਣੇ ਪਿੰਡਾਂ ਦੇ ਲਈ ਨੂੰ ਸਭ ਤੋਂ ਪਹਿਲੇ ਬਹੁਤ ਜ਼ਰੂਰੀ ਆ ਲੈਸਟਾਂ ਸਮੇਂ ਸਿਰ ਪਹੁੰਚ ਜਾਣਾ ਤੇ ਫਿਰ ਉਹਦਾ ਜਿਹੜਾ ਉਹ ਰਿਜ਼ਲਟ ਚੰਗਾ ਮਿਲਦਾ ਸੋ ਗੁਰੂ ਕਿਰਪਾ ਕਰੇ ਵਧੀਆ ਇਹ ਜਿਹੜਾ ਹਲਕੇ ਬਜਵਾੜੇ ਦਾ ਜਿਲ੍ਹਾ ਪ੍ਰੀਸ਼ਦ ਦਾ ਰਿਜ਼ਲਟ ਨਿਕਲੂਗਾ ਅਮਿਤ ਸਾਹਿਬ ਚਾਹੇ ਉਹ ਬੀਤੇ ਸਮੇਂ ਦੇ ਵਿੱਚ ਹੋਈਆਂ ਜੀਵਨੀ ਚੋਣਾਂ ਦੇ ਵਿੱਚ ਹੋਵੇ ਚਾਹੇ ਹੁਣ ਜਿਲ੍ਹਾ ਪ੍ਰੀਸ਼ਦ ਬਲੌਕ ਕਮਟੀ ਦੇ ਚੋਣਾਂ ਹੋ ਵਿਰੋਧੀ ਪਾਰਟੀਆਂ ਲਗਾਤਾਰ ਇਹੀ ਕਹਿ ਰਹੀਆਂ ਦਿਖਾਈ ਦੇ ਰਹੀਆਂ ਕਿ ਟੱਕਾ ਹੋ ਰਿਹਾ ਔਰ ਇੱਕ ਸਾਡੇ ਹਲਕੇ ਦਾ ਇੱਕ ਏਦਾਂ ਦਾ ਵੀ ਆਮ ਆਦਮੀ ਪਾਰਟੀ ਦਾ ਇੱਕ ਉਮੀਦਵਾਰ ਦੇਖਿਆ ਜਿੱਤੇ ਇਲਜ਼ਾਮ ਲੱਗਾ ਕਿ ਇਹ ਨਸ਼ਾ ਤਸਕਰ ਹੈ ਔਰ ਪੰਜਾਬ ਹਿੰਦੀ ਕੈਦ ਕਰ ਚੁੱਕਾ ਹੈ ਉਸ ਤੋਂ ਬਾਅਦ 10000 ਜੁਰਮਾਨਾ ਜੁਰਮਾਨਾ ਭਰ ਕੇ ਬਾਹਰ ਆਇਆ ਹੱਲੇ ਵੀ ਉੱਤੇ ਪਰਚੇ ਚੱਲਦੇ ਤਾਂ ਇੱਕ ਪਾਸੇ ਸਰਕਾਰ ਕਹਿੰਦੀ ਪਈ ਆਪਾਂ ਨਿਰਪੱਖ ਚੱਲਾਂਗੇ ਯੁੱਧ ਨਸ਼ੇ ਦੇ ਵਿਰੁੱਧ ਚਲਾ ਰਹੀ ਆ ਦੂਜੇ ਪਾਸੇ ਬੀਤੇ ਕੱਲ ਵੀ ਇੱਕ ਇਜ਼ਾਮ ਲੱਗਾ ਵੀ ਇੱਕ ਦਿਨ ਲਿਸਟ ਦੇ ਵਿੱਚ 300 ਉਮੀਦਵਾਰ ਕੀਏ ਦੱਸੇ ਜਾਂਦੇ ਆ ਤੇ ਜਦੋਂ ਅਗਲੇ ਦਿਨ ਉਹ ਵੀ ਲਿਸਟ ਆ ਰਹੀ ਹੁੰਦੇ ਦੇ ਵਿੱਚ ਹੋ ਰਿਹਾ ਕਹਿੰਦੇ ਹੁਣ ਤੁਸੀਂ ਦੋ ਪਿੰਡਾਂ ਦੀ ਗੱਲ ਜਿੱ ਤੱਕ ਇਹ ਨਹੀਂ ਲੱਗਦਾ ਪਿਆ ਵੀ ਸਰਕਾਰ ਜਿਹੜੀ ਆ ਉਹ ਇਹ ਛੋਟੀਆਂ ਚੋਣਾਂ ਦੇ ਵਿੱਚ ਵੀ ਜਿਹੜੀਆਂ ਸ਼ੁਰੂਆਤੀ ਚੋਣਾਂ ਆ ਇਹਨਾਂ ਦੇ ਵਿੱਚ ਵੀ ਕਿਤੇ ੱਟਕਾ ਜਿਸ ਵੇਲੇ ਬੰਦੇ ਨੂੰ ਹਾਰ ਦੇ ਦਿੱਤੀ ਹੋਵੇ ਕਿਉਂਕਿ ਜਦੋਂ ਇਹ ਸਰਕਾਰ ਹੌਂ ਦੇ ਵਿੱਚ ਆਈ ਸੀ ਬਹੁਤ ਸਾਰੇ ਇਹਨੇ ਵਾਅਦੇ ਕੀਤੇ ਸੀ ਉਹਨਾਂ ਵਾਅਦਿਆਂ ਦੇ ਵਿੱਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ ਤੇ ਅੱਜ ਹੁਣ ਉਹ ਛੇ ਉਹਨਾਂ ਹਥਿਆਰਾਂ ਤੇ ਆ ਗਈ ਆ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਕਦੇ ਵੀ ਲਾਗੂ ਨਹੀਂ ਹੁੰਦੇ ਪਹਿਲੀ ਗੱਲ ਤਾਂ ਰੋਜ਼ ਆਪਾਂ ਰੋਲਾ ਪਾਉਣੇ ਪਈ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਨਾ ਤੇ ਇਹ ਆਪ ਵਾਲੀ ਜਿਹੜੀ ਸਰਕਾਰ ਆ ਇਹ ਇਹਨੂੰ ਛੇਤੀ ਖਤਮ ਕਰੂਗੀ ਆ ਹੁਣ ਵੀ ਪਿੱਛੇ ਬੜੀ ਲਹਿਰ ਚਲਾਈ ਐਨੇ ਫੜਲੇ ਐਨੇ ਫੜਲੇ ਜਿਵੇਂ ਇਹਨਾਂ ਦੇ ਅੰਕੜਿਆਂ ਮੁਤਾਬਕ ਜਮਾ ਤੇ ਮੈਨੂੰ ਇਹਦਾ ਲੱਗਦਾ ਸਾਰਾ ਪੰਜਾਬ ਇਹ ਤਾਂ ਫਿਰ ਨਸ਼ੇ ਦੇ ਵਿੱਚ ਇਹਨਾਂ ਦੇ ਆਪ ਦੇ bande ਗ੍ਰੇਸ ਤੇ ਵਿੱਚ ਤੇ ਆ ਜਿਹੜੇ ਹੁਣ ਖੜੇ ਹੋ ਰਹੇ ਆ ਜੇ ਆਪਾਂ ਇਉਂ ਜਿਹੇ ਇਹ ਬੰਦੇ ਵੀ ਖੜੇ ਕਰਾਂਗੇ ਤਾਂ ਫਿਰ ਇਮੇਜ ਕੀ ਜਾਂਦਾ ਤੋ ਮੇਰਾ ਕਹਿਣ ਤੋਂ ਭਾਵ ਇਹ ਕਹਿੰਦੇ ਕੋਸ਼ਿਆ ਕਰਦੇ ਕੋਸ਼ਿਆ ਇਹ ਬਹੁਤ ਖਾਸ ਸਮੇਂ ਅਨੁਕੂਲ ਕਰਪਟ ਹੋ ਚੁੱਕੇ ਆ ਮੈਂ ਕਿਉਂਕਿ ਹੁਣ ਬੋਲਦਾ ਚੰਗਾ ਨਹੀਂ ਲੱਗਦਾ ਲੋਕ ਸਾਰੇ ਜਾਣਦੇ ਆ ਕਿਹੜੇ ਕਿਹੜੇ ਹਲਕੇ ਵਿੱਚ ਕਿੰਨੇ ਤਸਕਰ ਕਿੰਨੇ ਆ ਲੈ ਤੁਹਾਡੇ ਮਾਫੀ ਆ ਜਿਹੜਾ ਦਿੱਤਾ ਦਾ ਹੁਣ ਤਾਂ ਸ਼ਰੇ ਆਵੇਂ ਮੈਂ ਕਹਿ ਸਕਦਾ ਕੋਈ ਫਰਕ ਹੀ ਨਹੀਂ ਰਿਹਾ ਔਰ ਇਹ ਆਪ ਜੋ ਕੁਝ ਕਹਿੰਦੇ ਸੀ ਉਹ ਮੇਰੇ ਖਿਆਲ ਆਪ ਉਹਦੇ ਵਿੱਚ ਗਰੁੱਸੇ ਗਏ ਆ ਹੁਣ ਇੱਕ ਆਮ ਆਦਮੀ ਜਿਹੜਾ ਆ ਉਹ ਆਪਣੀ ਜਮਹੂਰੀਅਤ ਦੇ ਹੱਕ ਨੂੰ ਸਨੋਂ ਵੱਡਾ ਆਪਣਾ ਹੱਕ ਸਮਝਦਾ ਸੀ ਪਰ ਅੱਜ ਉਹ ਜਮਹੂਰੀਅਤ ਦੇ ਹੱਕ ਦੇ ਉੱਤੇ ਹੀ ਡਾਕ ਦੇਖੋ ਇਹ ਸਾਰੇ ਜਿਹੜੇ ਸੀ ਇਹੋ ਹੀ ਰਾਖੇ ਬਣਦੇ ਸੀ ਜਮਹੂਰੀਅਤ ਦੇ ਜਦੋਂ ਉਹਨਾਂ ਹਜ਼ਾਰੇ ਦੇ ਨਾਲ ਕੇਜਰੀ ਬਾਲ ਨੇ ਦਿੱਲੀ ਵਕੇ ਸੰਘਰਸ਼ ਸ਼ੁਰੂ ਕੀਤਾ ਸੀ ਤੇ ਮੈਂ ਕਹਿਣਾ ਚਾਹੁੰਦਾ ਭਈ ਅੱਜ ਦੱਸੋ ਪੰਜਾਬ 'ਚ ਸਰਕਾਰ ਕੌਣ ਚਲਾ ਰਿਆ ਅੱਜ ਸਰਕਾਰ ਤਾਂ ਸਾਰੀ ਦਿੱਲੀ ਚਲਾ ਰਹੀ ਆ ਇਥੇ ਪੰਜਾਬ ਦੇ ਵਿੱਚ ਤਾਂ ਐਵੇਂ ਨਾਂ ਦੇ ਹੀ ਜਿਹੜੇ ਮੰਤਰੀ ਸੰਤਰੀ ਹੈਗੇ ਮੰਤਰੀ ਇਹਨਾਂ ਦੇ ਆ ਉਹ ਬਾਦੇ ਹੀ ਆ ਬਾਕੀ ਸਾਰਾ ਕਾਰਜ ਦਾ ਜਿਹੜਾ ਆ ਉਹ ਸਾਰਾ ਦਿੱਲੀੋਂ ਚੱਲ ਰਿਹਾ ਸੋ ਵੱਡੇ ਆਪਣੇ ਆਪ ਨੂੰ ਲੋਕਤੰਤਰ ਦੇ ਅਲੰਬਰਦਾਰ ਦੱਸਦੇ ਸੀ ਸਾਰੇ ਪੱਖਾਂ ਤੋਂ ਫੇਲ ਹੋਏ ਆ